ਤੇ ਕੀ ਇਹ ਦੋਨੋਂ ਬੇਟੇ ਜਿਹੜੇ ਹੈਗੇ ਨੇ, ਦੋਨੋਂ ਉਸ ਕਾਰਜਕ੍ਰਮ 'ਚ ਸ਼ਮੂਲੀਅਤ ਕਰਨਗੇ?
ਦੇਖੋ, ਪਰਿਵਾਰ ਇਕੱਠਾ ਪਰਿਵਾਰ ਆ ਸਾਡੇ, ਸਾਡੇ ਨੇ ਪੰਜੇ ਉਂਗਲਾਂ ਇੱਕ ਜਿਹੀਆਂ ਨੇ, ਦਸ ਦਸ ਦੇਖਾਂਗੇ, ਪਰ ਜਿਹੜਾ ਸਾਡੀ ਮਾਤਾ ਉਹਦੀ ਰਹਿਨੁਮਾਈ ਦੇ ਵਿੱਚ ਜਿਹੜਾ ਇਹ ਮੇਲਾ ਹੋਣਾ ਚਾਹੀਦਾ, ਕਿਉਂਕਿ ਅਸਲ ਹੱਕ ਤਾਂ ਉਸ ਪੱਤਰਕਾਰ ਲੇਖਣੀ ਨਹੀਂ ਨਾ ਜਿਹਨੇ ਆਪਣੇ ਜੀਵਨ ਉਹਨਾਂ ਦੇ ਲਈ ਜਿਹੜਾ ਨਾਲ ਮੋਢੇ ਨਾਲ ਮੋਢਾ ਲਾ ਕੇ ਲੰਘਾਇਆ।
ਤੇ ਪ੍ਰਬੰਧ ਕਿੱਦਾਂ ਦੇ ਕੀਤੇ ਜਾਣਗੇ ਸਿੱਧੂ ਸਾਹਿਬ, ਜਿੱਦਾਂ ਦੇਖਿਆ ਜਾਵੇ
ਪ੍ਰਬੰਧ ਜੱਸੇ ਬਾਈ, ਜਿਵੇਂ ਕਹਿੰਦੇ ਹੁੰਦੇ ਆ ਵੀ ਸਿਰੇ ਦੇ ਪ੍ਰਬੰਧ,
ਤੇ ਕਿਹੜੇ ਕਿਹੜੇ ਵਿੱਚ?
ਗਾਇਕ ਕਿਹੜੇ ਕਿਹੜੇ ਸ਼ਮੂਲੀਅਤ ਕਰਨਗੇ?
ਨਾਮੀ ਕਲਾਕਾਰ, ਨਾਮੀ ਕਲਾਕਾਰ। ਸਭ ਤੋਂ ਪਹਿਲਾਂ ਤਾਂ ਵੱਡਾ ਕਲਾਕਾਰ ਮੇਰੇ ਕੋਲ ਹੀ ਬੈਠਾ ਤੇ ਮਾਨਾ ਇਦੋਂ ਵਧੀਆ ਕਲਾਕਾਰ ਹੋ। ਬਾਕੀ ਆ ਤੁਹਾਡੇ ਫੋਟੋਆਂ ਤੁਹਾਡੇ ਸਾਹਮਣੇ ਦਰਸ਼ਕ ਵੀ ਕਰਦੇ ਨੇ, ਇਹ ਰੂਹਾਂ ਦੇ ਦਰਸ਼ਨ ਹੋਣਗੇ। ਪਿਛਲੀ ਵਾਰੀ ਵੀ ਬੀਬਾ ਰਣਜੀਤ ਕੌਰ ਦਾ ਤੁਹਾਨੂੰ ਪਤਾ ਵੀ ਉਹਨਾਂ ਤੋਂ ਗੀਤ ਵੀ ਮੈਂ ਬੇਨਤੀ ਕਰਕੇ ਗਵਾਇਆ ਸੀ ਵੀ ਲਾ ਲਈ ਉਹ ਮੁੰਦਰੀ ਮੇਰੀ ਚਾਕਾਂ ਦੇ ਨਾਲ ਨਾਲ। ਇਹ ਜਿਹੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ, ਜਿਹੜੀ ਕਿ ਅਸਲ ਤਸਵੀਰ ਪੇਸ਼ ਕਰੂਗੀ ਸਾਡੇ ਅਮੀਰ ਜੱਸੇ।
ਅੱਛਾ ਸਿੱਧੂ ਸਾਹਿਬ, ਜਿੱਦਾਂ ਸੱਭਿਆਚਾਰ ਲੋਕ ਭੁੱਲਦੇ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਜਿਹੜੇ?
ਮੈਂ ਕਹਿੰਦਾ ਪੂਰਾ ਯਾਦ ਕਰਾ, ਤੁਸੀਂ ਵੀ ਜੱਸੇ ਵੀ ਤੁਸੀਂ ਵੀ ਆਏ ਹੋ, ਪੂਰਾ ਵਧੀਆ ਤਰੀਕੇ ਨਾਲ।
ਹਾਂਜੀ ਹਾਂਜੀ ਲਗਾ।
ਅਹ ਸਭ ਤੋਂ ਪਹਿਲਾਂ ਸਾਰੇ ਪੱਤਰਕਾਰ ਭਰਾਵਾਂ ਨੂੰ ਬਹੁਤ-ਬਹੁਤ ਧੰਨਵਾਦ। ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਇੱਕ ਨਿੱਕੇ ਜਿਹੇ ਸੱਦੇ ਤੇ ਅੱਜ ਇੱਥੇ ਪਹੁੰਚੇ ਹੋ। ਇਹਦੇ ਵਿੱਚ ਤੁਹਾਡਾ ਵੀ ਸਹਿਯੋਗ ਇਹ ਲੈਣਾ ਲੈਣਾ, ਕਿਉਂਕਿ ਤੁਹਾਡੇ ਜ਼ਰੀਏ ਪੂਰੀ ਦੁਨੀਆ ਭਰ ਦੇ ਵਿੱਚ ਇਹ ਆਵਾਜ਼ ਜਾਣੀ ਹੈ। ਅਹ ਜਿਵੇਂ ਮੇਰੇ ਵੱਡੇ ਭਰਾ ਕੁਲਵੰਤ ਕੁਲਵੰਤ ਸਿੱਧੂ ਸਾਹਿਬ ਐਮਐਲਏ ਆਤਮਨਗਰ, ਉਹਨਾਂ ਨੇ ਦੱਸਿਆ ਕਿ ਅੱਠ ਮਾਰਚ ਨੂੰ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਜੀ ਦੀ ਸੈਂਤੀਵੀਂ ਬਰਸੀ ਜਿਹੜੀ ਆ ਦੁੱਗਰੀ ਪਿੰਡ ਦੇ ਵਿੱਚ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਨਾਮਵਰ ਕਲਾਕਾਰ ਜਿਹੜੇ ਆ ਉਹ ਪਹੁੰਚ ਰਹੇ ਆ। ਔਰ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਪ੍ਰਬੰਧ ਬਹੁਤ ਪੁਖਤਾ ਨੇ, ਸਟੇਜ ਬਹੁਤ ਬਾਕਮਾਲ ਅਸੀਂ ਬਣਾ ਰਹੇ ਹਾਂ, ਟੈਂਟ ਲੱਗ ਰਿਹਾ, ਕੁਰਸੀਆਂ ਲੱਗ ਰਹੀਆਂ ਨੇ, ਕਾਰਪਟ ਵਿਛਾਏ ਜਾ ਰਹੇ ਆ ਔਰ ਜਿਹੜੇ ਸਾਡੇ ਮਹਿਮਾਨ ਆਉਣਗੇ ਉਹਨਾਂ ਵਾਸਤੇ ਸੋਫੇ ਲਾਏ ਜਾ ਰਹੇ ਆ। ਸੰਗਤ ਦੇ ਵਾਸਤੇ ਲੰਗਰ ਤਿਆਰ ਕੀਤਾ ਜਾ ਰਿਹਾ ਕਿ ਸੰਗਤ ਜਿਹੜੀ ਆਵੇ ਉਹਦੇ ਵਾਸਤੇ ਪ੍ਰੋਪਰ ਲੰਗਰ ਦਾ ਪ੍ਰਬੰਧ ਹੈ, ਚਾਹ ਦਾ ਪ੍ਰਬੰਧ ਹੈ ਜੀ। ਮੁਹੰਮਦ ਸਦੀਕ ਸਾਹਿਬ ਜਿਹੜੇ ਕਿ ਬਹੁਤ ਵੱਡੇ ਕਲਾਕਾਰ ਨੇ ਪੰਜਾਬ ਦੇ, ਪਹੁੰਚ ਰਹੇ ਆ। ਪਾਲੀ ਦੇਤ ਵਾਲੀਆ ਸਾਹਿਬ ਤੁਸੀਂ ਸਾਰੇ ਜਾਣਦੇ ਹੋ, ਜਸਵੰਤ ਸੰਧੀਲਾ ਸਾਹਿਬ, ਸਾਡੀ ਨਵੀਂ ਕੁੜੀ ਜਿਹੜੀ ਹੈ ਜੀ ਹੁਣੇ ਸਟਾਰ ਬਣੀ ਹੈ ਜੀ, ਜੈਸਮੀਨ ਅਕਸਰ, ਜੈਲੀ, ਆਪਣੇ ਕਰਮਜੀਤ ਕੰਮੋ ਤੇ ਸਾਰਥੀ ਕੇ ਹੈ ਜੀ, ਗਿੱਲ ਹਰਦੀਪ ਸਾਹਿਬ ਨੇ, ਭੁਪਿੰਦਰ ਗਿੱਲ ਸਾਹਿਬ ਨੇ, ਬੂਟਾ ਮੁਹੰਮਦ ਸਾਹਿਬ ਨੇ, ਸਾਰੇ ਜਿਹੜੇ ਜੀ ਬਾਕਮਾਲ ਆਰਟਿਸਟ ਇਹਦੇ ਵਿੱਚ ਪਹੁੰਚ ਰਹੇ ਆ। ਔਰ ਇਸ ਮੇਲੇ ਤੇ ਅਸੀਂ ਇੱਕ ਪਹਿਲੀ ਵਾਰੀ ਪਿਰਤ ਸ਼ੁਰੂ ਕਰ ਰਹੇ ਹਾਂ ਕਿ ਅਸੀਂ ਇੱਕ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਜੀ ਦੇ ਨਾਂ ਤੇ ਇੱਕ ਸਨਮਾਨ ਜਿਹੜਾ ਜੀ ਅਵਾਰਡ ਸ਼ੁਰੂ ਕਰ ਰਹੇ ਹਾਂ। ਇਹ ਪਹਿਲਾ ਅਵਾਰਡ ਜਿਹੜਾ ਜੀ ਅਸੀਂ ਐਜ ਏ ਗੀਤਕਾਰ ਜਸਬੀਰ ਗੁਣਾ ਚੌਰੀਆ, ਜਿਨ੍ਹਾਂ ਦੇ ਵੱਡੇ ਗੀਤ ਜਿਹੜੇ ਆ ਇੰਡਸਟਰੀ ਪੰਜਾਬੀ ਇੰਡਸਟਰੀ ਦੇ ਵਿੱਚ ਆਏ ਨੇ ਔਰ ਸੁਪਰ ਹਿੱਟ ਹੋਏ ਨੇ ਜੀ, ਜਸਬੀਰ ਗੁਣਿਆ ਚੌਰੀਆ ਜੀ ਦੇ ਗੀਤ ਜਿਹੜੇ ਆ ਪਾਪੂਲਰ ਹੋਏ ਆ, ਉਹ ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਅੱਠ ਮਾਰਚ ਨੂੰ Amar Singh Chamkila award ਦੇ ਨਾਲ ਸਨਮਾਨਿਤ ਕਰ ਰਹੇ ਹਾਂ। ਇਸ ਤੋਂ ਇਲਾਵਾ ਬਲਕਾਰ ਅਣਖੀਲਾ ਤੇ ਬੀਬੀ ਮਨਜਿੰਦਰ ਗੁਲਸ਼ਨ, ਉਹਨਾਂ ਦਾ ਵੀ ਅਸੀਂ, ਕਿਉਂਕਿ ਦੁਗਾਣਾ ਜੋੜੀ ਅੱਜ ਦੀ ਨੰਬਰ ਵਨ ਜੋੜੀ ਹੈ ਪੰਜਾਬ ਦੀ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਜਿਹੜਾ ਸਨਮਾਨ ਅਸੀਂ ਕਰ ਰਹੇ ਹਾਂ। ਇੱਕ ਅਸੀਂ ਸਮਾਜ ਸੇਵੀ ਦੀ ਵੀ ਚੋਣ ਕਰ ਰਹੇ ਹਾਂ ਕਿ ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾਵੇ, ਤਾਂ ਕਿ ਅਮਰ ਸਿੰਘ ਚਮਕੀਲਾ ਜੀ ਜਿੱਡਾ ਵੱਡਾ ਨਾਂ ਸੀ, ਜਿੱਡਾ ਵੱਡਾ ਉਹਦਾ ਕੱਦ ਹੈ, ਅੱਜ ਵੀ ਕੱਦ ਹੈ। ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਅੱਜ ਵੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਜੀ ਜਿਉਂਦੇ ਸਿੰਗਰਾਂ ਨਾਲੋਂ ਵੱਧ ਵਿਕਦੇ ਨੇ। ਇਹ ਅਮਰ ਸਿੰਘ ਚਮਕੀਲਾ ਦੀ ਖਾਸੀਅਤ। ਰਣਜੀਤ ਮਣੀ ਸਾਹਿਬ ਬੈਠੇ ਨੇ ਮੇਰੇ ਨਾਲ, ਇਹ ਸ਼ਾਗਿਰਦ ਨੇ ਅਮਰ ਸਿੰਘ ਚਮਕੀਲਾ ਜੀ ਦੇ, ਦਫ਼ਤਰ ਦੇ ਵਿੱਚ ਉਹਨਾਂ ਦੇ ਨਾਲ ਰਹੇ ਆ, ਇਹ ਸਾਰਾ ਸਾਂਭ ਸੰਭਾਲ ਕਰਦੇ ਸੀਗੇ। ਇਹ ਵੀ ਤੁਹਾਡੇ ਨਾਲ ਆਪਣੀ ਗੱਲਬਾਤ ਸ਼ੇਅਰ ਕਰਨਗੇ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਦੇ ਵਿੱਚ ਮਾਹੀ ਸ਼ਰਮਾ ਜੀ ਜਿਹੜੀ ਅਦਾਕਾਰਾ ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਅਮਨ ਰੋਜੀ ਜੀ ਸਾਡੇ ਵਿਸ਼ੇਸ਼ ਮਹਿਮਾਨ ਨੇ, ਉਹ ਪਹੁੰਚ ਰਹੇ ਆ। ਔਰ ਕੁਲਵੰਤ ਸਿੱਧੂ ਸਾਹਿਬ ਸਾਡੇ ਜਿਹੜੇ ਚੇਅਰਮੈਨ ਵੀ ਨੇ ਜੀ, ਸੰਸਥਾ ਦੇ ਚੇਅਰਮੈਨ ਵੀ ਨੇ, ਔਰ ਸਾਡੇ ਮੇਅਰ ਇੰਦਰਜੀਤ ਕੌਰ ਲੁਧਿਆਣਾ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਸੋ ਸਭ ਨੂੰ ਬੇਨਤੀ ਹੈ, ਬੀਬੀ ਗੁਰਮੇਲ ਕੌਰ ਜੀ ਵੱਲੋਂ, ਸਾਡੀ ਬੱਚੀ ਅਮਨ, ਕਮਲ, ਸਾਰਾ ਪਰਿਵਾਰ ਚਮਕੀਲਾ ਜੀ ਦਾ, ਸਭ ਵੱਲੋਂ ਬੇਨਤੀ ਹੈ ਕਿ ਜਿੱਥੇ ਵੀ ਜਿੱਥੇ ਤੁਸੀਂ ਚਮਕੀਲਾ ਸਾਹਿਬ ਨੂੰ ਪਿਆਰ ਕਰਦੇ ਹੋ, ਅੱਠ ਮਾਰਚ ਨੂੰ ਜ਼ਰੂਰ ਸਮਾਂ ਕੱਢਿਓ। ਇਹ ਸਵੇਰੇ ਦਸ ਗਿਆਰਾਂ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਣਾ, ਸ਼ਾਮ ਨੂੰ ਸੱਤ ਅੱਠ ਵਜੇ ਤੱਕ ਚੱਲਣਾ। ਬਾਕਮਾਲ ਆਰਟਿਸਟ ਪਹੁੰਚ ਰਹੇ ਆ। ਤੁਹਾਡੇ ਬੈਠਣ ਵਾਸਤੇ, ਤੁਹਾਡੇ ਪਾਣਾ ਪਾਣੀ, ਚਾਹ ਪਾਣੀ, ਲੰਗਰ ਸਭ ਦੀ ਵਿਵਸਥਾ ਕੀਤੀ ਹੋਈ ਹੈ। ਸਿਕਿਉਰਿਟੀ ਦਾ ਪ੍ਰੋਪਰ ਪ੍ਰਬੰਧ ਕੀਤਾ ਹੋਇਆ ਜੀ। ਸੋ ਤੁਸੀਂ ਸਾਰੇ ਆਓ ਤੇ ਚਮਕੀਲਾ ਸਾਹਿਬ ਨੂੰ ਆਪਾਂ ਸਾਰੇ ਮਿਲ ਕੇ ਯਾਦ ਕਰਾਂਗੇ।
ਇੱਧਰ ਕਰ ਲਓ।
ਹਾਂਜੀ, ਹਾਂ, ਬੋਲੋ ਭਾਜੀ, ਬੋਲੋ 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 ਬੋਲੋ, ਕੋਈ ਜ਼ਰੂਰੀ ਹੈ ਭਾਈ।
ਉਹਨਾਂ ਦੇ ਕਰ ਲਓ।
ਸੋਫੇ ਮੁੱਕੇ ਸਰ।
ਮੇਰਾ ਖਿਆਲ।